ਥੋੜ੍ਹਾ ਜਿਹਾ ਲੇਟ ਹੋ ਗਿਆ ਮੈਂ, 5 ਕੁ ਮਿੰਟ। ਇਹਨੇ ਕਿਹਾ ਜੇ ਬੱਸਾਂ ਨਿਕਲੀਆਂ ਹੀ ਆ, ਨਿਆਣਿਆਂ ਨੂੰ 1 ਵਜੇ ਛੁੱਟੀ ਹੋ ਜਾਂਦੀ ਹੈ ਨਾ। ਸੁਖਨੀ ਦਾ ਮੂੰਹ ਦੇਖਿਆ ਹੁਣ ਕਿੱਦਾਂ ਹੋਣਾ। ਮੈਂ ਨਹੀਂ ਬੁਲਾਉਣਾ ਤੈਨੂੰ, ਉਹਨੇ ਇੱਦਾਂ ਕਹਿਣਾ। ਆਹ ਬੱਸਾਂ ਆ ਜਾਂਦੀਆਂ। ਮੈਂ ਕਿਹਾ ਕਿੱਦਾਂ ਰੋਣ ਲੱਗੀ ਹੋਣੀ ਆ। ਕੀ ਹੋਇਆ? ਰੋਂਦੀ ਕਾਹਤੇ?
ਮੈਂ ਤੇ ਬੋਲਦਾ।
ਬੁਲਾਉਣਾ ਨਹੀਂ?
ਨਹੀਂ।
ਕਾਹਤੇ ਨਹੀਂ ਬੁਲਾਉਣਾ? ਫੇਰ ਕੀ, 1 ਮਿੰਟ ਤਾਂ ਹਜੇ ਬੱਸਾਂ ਹੀ ਨਿਕਲੀਆਂ ਆਈਆਂ ਤੇ ਨਿਕਲੀਆਂ, ਨਿਆਣੇ ਹਜੇ ਬਹਿੰਦੇ ਆ।
ਨਹੀਂ, ਮੈਂ ਤੇ ਨਹੀਂ, ਮੈਂ
ਤੈਨੂੰ ਕਿੰਨੀ ਵਾਰੀ ਕਿਹਾ ਸੋਫੇ ਤੇ ਬਹਿ ਜਾ ਕਰ। ਨਾਲ ਹੀ ਤਾਂ 5-2 ਮਿੰਟ ਤਾਂ ਹਜੇ 1 ਵੱਜਾ ਹੈ।
ਨਹੀਂ, ਮੈਂ ਨਹੀਂ ਬੁਲਾਉਣਾ।
ਨਹੀਂ, ਰੋਈ ਕਾਹਤੇ ਸੀ ਪਹਿਲਾਂ ਦੱਸ।
ਮੈਂ ਨਹੀਂ ਬੁਲਾਉਣਾ, ਮੈਨੂੰ ਨਾ ਪਾਉਣਾ।
ਨਹੀਂ, ਰੋਈ ਕਾਹਤੇ ਪਹਿਲਾਂ ਦੱਸ।
ਮੈਂ ਨਹੀਂ ਬੁਲਾਉਣਾ।
ਏਦਾਂ ਤਾਂ ਮੂੰਹ ਕਰ।
ਨਹੀਂ।
ਉਦਾਂ ਸ਼ੇਰ ਬਣਦੀ ਆ, ਉਦਾਂ ਸ਼ੇਰ ਬਣਦੀ ਆ। ਦੇਖੋ ਕਿੱਦਾਂ ਰੋਂਦੀ ਆ। ਦੇਖੋ ਗਾਇਸ, ਗਾਇਸ, ਸੁਖਨੀ ਦੇਖ ਰੋਂਦੀ। ਗਾਇਸ, ਸੁਖਨੀ ਦੇਖ ਰੋਂਦੀ। ਤੁਹਾਨੂੰ ਮੈਂ ਕਿਹਾ ਸੀ ਨਾ, ਮਾੜਾ ਜਿਹਾ ਲੇਟ ਹੋ ਜਾਵੇ ਨਾਲ ਹੀ ਇਹਦਾ ਮੂੰਹ ਹੋਰ ਤਰ੍ਹਾਂ ਹੋ ਜਾਂਦਾ ਹੈ। ਉਦਾਂ ਸ਼ੇਰ ਪੁੱਤ ਹੈ ਮੇਰਾ, ਇੱਧਰ ਰੋਂਦਾ ਨਹੀਂ ਹੈਗਾ। ਇਹਨੂੰ ਟੈਨਸ਼ਨ ਪੈ ਜਾਂਦੀ ਖਰੇ ਆਉਣਾ ਹੀ ਨਹੀਂ ਲੈਣ। ਆ ਲਓ ਜੀ ਮਾਈਕ ਕਰ। ਸ਼ੁਕਰੀਆ। ਚੱਲ ਆ ਜਾ। ਚੱਲ ਦੱਸ, ਰੋਇਆ ਕਾਹਤੇ ਸੀ? ਮੈਂ ਇੱਦਾਂ ਤਾਂ ਨਹੀਂ ਤੇਰੀ ਜਾਨ ਛੱਡਣੀ ਜਿੰਨੇ ਤੱਕ ਦੱਸ ਦੇ। ਪਤਾ ਨਾਲ ਇੱਕ ਤਾਂ ਵੱਜਾ ਹੋਇਆ, ਗੱਡੀਆਂ ਨਿਕਲੀਆਂ ਤਾਂ ਹੈ, ਸੋਫੇ ਤੇ ਆ ਕੇ ਬੈਠੀ ਐ।
ਤੂੰ
ਇਹਨੂੰ ਪਤਾ ਕੀ ਹੁੰਦਾ ਕਿ ਮੇਰੇ ਆਉਣ ਤੋਂ ਪਹਿਲਾਂ ਸੋਫੇ ਤੇ ਬੈਠਾ ਹੋਵੇ। ਤੈਨੂੰ ਇਹ ਹੁੰਦਾ?
ਤੇ ਸੋਫੇ ਤੇ ਨੀ ਤੂੰ ਬਹਿੰਦਾ।
ਚੱਲ ਫੇਰ ਕੀ ਹੈ, ਤੂੰ ਬੇਬੀ ਮੈਂ ਆ ਨਾਲ ਹੀ ਤਾਂ ਆ ਗਿਆ ਮੇਰਾ ਪੁੱਤ ਬੁੱਗੂ ਨਹੀਂ ਸੋਹਣਾ ਜਿਹਾ।
ਪਹਿਲਾਂ
ਜੱਫੀ ਦਾ ਪਾ ਕੇ ਮੈਂ ਤੈਨੂੰ ਲੈਣ ਆਇਆ। ਰੋਣਾ ਨਹੀਂ ਹੈਗਾ।
ਜੇ ਮੈਂ ਬਾਹਰੋਂ ਨਹੀਂ ਹੋਈ ਤੂੰ ਬਹਿਣਾ ਹੁੰਦਾ ਯਾਰ।
ਚੱਲ ਠੀਕ ਹੈ, ਮੈਂ ਕੱਲ੍ਹ ਨੂੰ ਬਹਿ ਜਾਊਂਗਾ। ਸੌਰੀ, ਸੌਰੀ, ਠੀਕ ਹੈ।
ਮੈਂ ਗੱਡੀ 'ਚ ਕੀ ਕਿਹਾ ਸੀ?
ਚੱਲ ਸੌਰੀ। ਹੁਣ ਠੀਕ ਹੈ, ਗੁੱਸਾ ਤੇਰੇ ਹੋ ਗਿਆ ਸਹੀ? ਪਾਰੀ ਕਰ, ਪਾਰੀ ਕਰ।
ਨਹੀਂ।
ਦੇ ਲਾ, ਮੈਂ ਕੱਲ੍ਹ ਛੇਤੀ ਆਉਂਗਾ। ਅੱਜ ਟਿਊਸ਼ਨ ਤੇ ਕਹਿੰਦੀ mummy ਨੂੰ ਲੈ ਕੇ ਜਾਣਾ ਮੈਂ, ਉੱਥੇ ਬੈਠੂਗੀ mummy ਤੇ ਮੈਂ ਤਾਂ ਜਾਣਾ। ਇਹ ਕੀ ਆ?
mummy ਆ।
ਨਹੀਂ ਨਹੀਂ, ਦੱਸ ਪਹਿਲਾਂ ਇੱਕ ਮਿੰਟ। ਕਿੱਧਰ ਭੱਜਣ ਲੱਗੀ ਆ? ਦੱਸ।
ਚਿਕਨ ਮਾਰ, ਚਿਕਨ ਮਾਰੀ ਦੀ ਪੁੱਤ।
ਕਿੱਧਰ ਭੱਜਣ ਲੱਗੀ ਆ?
ਦੱਸ ਦੇ ਪੁੱਤ, ਮੈਂ ਦੱਸ ਦੇ।
ਕਿੱਧਰ ਭੱਜਦੀ ਆ? ਦੱਸ।
ਭੁੱਟੋ ਗਿਆ ਤੇਰਾ ਭੁੱਟੋ।
ਦੱਸ।
ਭੁੱਟੋ ਗਿਆ,
ਓਏ।
ਦੱਸ ਦੇ, ਬਾਏ ਕਰ ਦੇ।
ਭੁੱਟੋ ਗਿਆ ਆਟੋ ਲੈ ਕੇ। ਬਾਈ ਭੁੱਟੋ ਗਿਆ ਆਟੋ ਲੈ ਕੇ।
ਹਾਂ, ਮੈਂ ਕਹਿੰਦਾ ਨਹੀਂ ਤੂੰ
ਕੰਧ ਥਾਣੀ ਦੇਖਦੀ ਆ ਆ ਬੁੜੀ।
ਦੇਖਦੀ ਆ।
ਬੜੀ ਨਹੀਂ ਪੁੱਤ, ਬੀਬੀ ਆ। ਮੈਂ ਕਹਿੰਦਾ ਦੱਸ, ਇਹ mummy ਦਾ ਕੀ ਕਰਾਉਣਾ ਉੱਥੇ?
ਮੈਂ ਵੀ
ਵੀ ਅੰਤਰ ਲੈਣਾ ਤੇਰਾ ਸੁੱਖ ਨਹੀਂ ਹੁਣ ਆ ਸਹੀ ਮੁੜ ਕੇ। ਬਾਏ।
ਮੂੰਹ ਤੇ
ਡਰਾਮੇ, ਸਭ ਡਰਾਮੇ ਉਹਨੇ।
ਆਪ ਤੇ ਆ ਕੇ ਲੈ ਕੇ ਚੱਲੀ, ਕਹਿੰਦੇ ਸੀ ਮੈਨੂੰ ਨੀਂਦ ਆਈ ਆ, ਮੈਂ ਸੌਣਾ ਜਾਣ ਕੇ ਆ ਸੁਣਾਇਓ।
ਕਹਿੰਦੀ
ਮੈਂ ਕਿਹਾ ਤੂੰ ਸੌਂਦੀ ਨੀ, ਹੁਣ ਤੈਨੂੰ ਬਹੁਤ ਨੀਂਦ ਆਈ।
ਇਹ ਨੀਂਦੜਾ ਚੜ ਗਿਆ ਇਹਨੂੰ। ਉੱਥੇ ਛੱਡ ਕੇ ਆ ਜੀ, ਬੰਨ ਕੇ ਆ ਜੀ ਇਹਨੂੰ ਉੱਥੇ। ਜਾ, ਚੱਲ ਜਾ। ਚੋਰ ਗਲੀ ਨਿਕਲ ਆਇਆ ਮੈਂ। ਉਹਨੂੰ ਕਹਿ ਤੂੰ ਕਿ ਅੰਦਰੋਂ ਲੌਕ ਕਰ ਦਿਓ ਜੇ ਨਾ ਬੈਠੀ ਕੋਈ। ਜੀ ਗਾਇਸ, ਖੁਸ਼ੀ ਦੀ ਗੱਲ ਦੱਸਦਾ, ਬੁੱਝੋ ਕੀ ਹੋਊਗੀ। Weight ਮੇਰਾ 75 ਹੋ ਗਿਆ, 75 ਕਿਲੋ, 75 ਕਿਲੋ, ਕਿੱਥੇ 90 ਤੱਕ।
ਅੱਜ ਮੈਂ ਨਿਊ ਸਟੂਡੈਂਟ ਪੜਾਉਣ ਲੱਗਾ।
ਚਲੋ ਆਓ ਮੰਮਾ।
ਕਿੱਥੇ 90 ਤੱਕ ਸੀਗਾ ਦੇ ਲੋ ਤੇ 75 ਹੋ ਗਿਆ, 5 ਹੋਰ ਘਟਾਉਣਾ, ਯਾਨੀ ਕਿ 60 ਵਾਲੀ 'ਚ ਆ ਜਾਵੇ ਬਾਦ ਦਾ ਐਸੇ। ਐ ਸਾਈਡਾਂ ਤੋਂ ਆ ਜਿੱਦਾਂ ਟਰੱਕ ਡਰਾਈਵਰਾਂ ਵਾਂਗੂ ਆ ਨਿਕਲੀਆਂ ਇਹ ਹੌਲੀ ਹੌਲੀ, ਯਾਨੀ ਕਿ ਮੇਨ ਮੇਰਾ ਮੋਟਿਵ ਹੈਗਾ 6 ਪੈਕ ਤੇ ਯਾਨੀ ਕਿ ਕਮੀਜ਼ ਹੈ।
ਆਓ ਆਓ ਪਾ ਤੇ ਮੈਂ ਨਿਊ ਸਟੂਡੈਂਟ ਬਲੌਗ ਚ ਦਿਖਾਉਣਾ।
ਅੱਛਾ, ਨਿਊ ਸਟੂਡੈਂਟ, ਕਿਹੜਾ ਸਟੂਡੈਂਟ? ਗਰਨਾਜ, ਹੈਲੋ
ਗੁਰਨਾਜ ਆ ਇਹ ਮੇਰੇ ਤਾਂ ਮੇਰੇ ਨਾਮ ਦੀ ਪਤਾ ਗੁਰਨਾਜ ਫਰਵੀ।
ਹੈਲੋ ਕਹਿੰਦੇ ਪਹਿਲਾਂ ਨਾ ਗਰਨਾਜ ਹੈਲੋ ਕਹਿ। ਹੈਂ, ਆ ਗਈ ਆ? ਕਿੱਦਾਂ ਹੁਣ? ਉਥੋਂ ਵੀ ਫੋਨ ਕਰੀ ਗਈ, ਕਹਿੰਦੀ ਆਪਣੇ ਗੋਹਾ ਸਿੱਟੀ ਜਾਈ, ਮੈਂ ਪੱਥੀਆਂ ਕਰ ਲੂੰਗੀ ਆ ਕੇ। ਹੈਂ, ਆ ਮੈਂ ਉਦੋਂ ਹੀ ਕਿਹਾ, ਮੈਂ ਕਿਹਾ ਜਿੱਦਾਂ ਦਾ ਵਰਤਣਾ। ਮਾਮੀ ਦੀ ਗੱਲ ਕਰਦੀ ਸੀ ਇਹ ਸਰੀਕੇ ਜੋ ਮਾਮੀ ਏ, ਤੇ ਉਦੋਂ ਫਿਰ ਰਾਤ ਉਹ ਵੀ ਫੋਨ ਫਾਨ ਕੀਤਾ ਸੀ ਤਾਂ ਨਹੀਂ ਆਏ। ਹੁਣ ਸਾਰੀਆਂ ਆਪਾਂ ਅਗਲੇ ਨੂੰ ਵੀ ਗਲਤ, ਆਪਣੀ ਅਗਲਾ ਵੀ ਆਪਣੀ ਜਗ੍ਹਾ ਸਹੀ ਆ। aunty ਬਿਮਾਰ ਹੋ ਗਈ ਸੀ ਰਾਤ ਇੱਕਦਮ ਹੀ, ਤਾਂ ਮੈਂ ਲੈ ਕੇ ਗਿਆ ਸੀ ਹਸਪੀਟਲ। ਰਾਤ ਦੇ 12 ਵੱਜ ਗਏ ਸੀਗੇ, ਮੁੜ ਕੇ ਫਿਰ ਐਂਬੂਲੈਂਸ 'ਚ ਸ਼ਹਿਰ ਨੂੰ ਭੇਜਿਆ। ਤਾਂ ਉਹ aunty ਗੱਲ ਕਰਦੀ ਸੀਗੀ, ਕਿਉਂਕਿ ਔਖਾ ਇੱਦਾਂ ਹੀ ਹੁੰਦਾ ਯਾਰ, ਪਿਆਰ ਨਾਲ ਹੀ ਹੁੰਦਾ। ਹੁਣ ਜਿੱਦਾਂ ਆ ਗੁਰੀ ਆ ਮੁੰਡਾ ਜਿਹੜਾ ਮਿਲਣ ਆਇਆ ਹੈਗਾ, ਇਹਦੇ ਚਾਚੇ ਆਪਣੇ ਚਾਚੇ ਤਾਏ ਪਹਿਲਾਂ ਇਕੱਠੇ ਹੀ ਰਹਿੰਦੇ ਸਾਰੇ, ਮੁੜ ਕੇ ਗੱਭੇ ਬੁੜੀਆਂ ਵਿਆਹ ਹੋ ਗਿਆ ਭਰਾਵਾਂ ਦਾ, ਗੱਭੇ ਕੰਧ ਪੈ ਗਈ। ਤੁਹਾਨੂੰ ਪਤਾ ਕਈ ਹੁੰਦੀਆਂ ਚੰਗੀਆਂ ਜਨਾਨੀਆਂ ਕਿ ਹਾਂ ਵੀ ਪੂਰਾ ਟੱਬਰ ਚਲੋ ਇਕੱਠੇ ਰਹੋ, ਉਹ ਸੋਹਣਾ ਵੀ ਲੱਗਦਾ ਹੈ ਨਾ ਇੱਕ ਦੂਜੇ ਦੇ ਨਾਲ। ਕਿੱਥੇ ਆਪਣੇ ਨਿਆਣਿਆਂ ਦੇ ਕੰਨ ਭਰ, ਆਪਣੇ ਘਰ ਵਾਲੀ ਦੇ ਘਰ ਵਾਲਾ ਵੀ ਮਗਰ ਲਾ, ਕਿੱਥੇ ਗੱਭੇ ਹੁੰਦਾ ਘਰ 'ਚ ਕੰਧ ਪਾ ਦੇਣੀ ਹੈ ਨਾ। ਸੋ ਕਈ ਹੁੰਦੀਆਂ ਇੱਦਾਂ ਦੀਆਂ ਲੇਡੀ। ਹੁਣ ਸਾਡੇ ਇੱਥੇ ਹੁਣ ਅਸੀਂ ਜਦੋਂ ਬਣਾਉਣਾ ਵੀ ਹੋਰ ਨਾਲ ਵੀ ਬਣਾਉਣਾ, ਭਾਜੀ ਪਾ ਕੇ ਗੇਟ ਇੱਕੋ ਹੀ ਰੱਖਣਾ। ਮੇਨ ਮੋਟਿਵ ਇਹ ਆ। ਹੁਣ ਜਿੱਦਾਂ ਮੇਰਾ ਭਰਾ ਆ, ਉਹਦੀ ਚੱਲ ਵਾਈਫ ਵਧੀਆ ਹਜੇ ਤਾਂ ਫਿਲਹਾਲ ਚੰਗੀ ਆ ਵਿਚਾਰੀ, ਅਤੇ ਬਾਕੀ ਜਦੋਂ ਬਣਾਵਾਂਗੇ ਉਦੋਂ ਅਗਲਿਆਂ ਨੂੰ ਪੁੱਛ ਲਾਂਗੇ ਹੈ ਨਾ ਕਿ ਹਾਂ ਵੀ ਮੇਰਾ ਯਾਨੀ ਕਿ ਮੈਂ ਆਪਣਾ ਪਰਸਨਲ ਦੱਸਦਾ ਤੁਹਾਨੂੰ ਕਿ ਮੇਰਾ ਮੋਟਿਵ ਇਹ ਹੁੰਦਾ ਕਿ ਸਾਰਾ ਬਣਾ ਕੇ ਗੇਟ ਇੱਕੋ ਰਹੇ, ਕਿ ਕੰਧ ਨਾ ਹੋਵੇ। ਬਾਕੀ ਦੇਖੋ ਕਿਆ ਬਣਦਾ। ਅਤੇ ਹਾਂ ਰੁਕ ਜਾ। ਸੋ ਆਹ ਗੱਲਾਂ ਬਾਤਾਂ ਹੀ ਆਲੇ ਦੁਆਲੇ ਬਣਾ ਕੇ ਰੱਖੀ ਦੀ ਹੁੰਦੀ ਆ, ਔਖੇ ਟਾਈਮ ਫਿਰ ਕੋਈ ਮਗਰ ਆ ਜਾਵੇ। ਉੱਦਣ ਸਕਿਆਂ 'ਚੋਂ ਵੀ ਨਹੀਂ ਆਏ ਹੈਗੇ ਅਗਲੇ ਵੀ ਕਹਤਾ, ਹੁਣ ਅਗਲੇ ਵੀ ਆਪਣੀ ਜਗ੍ਹਾ ਸਹੀ ਆ ਨਾ। ਸੋ ਆਹ ਗੱਲਾਂ ਬਾਤਾਂ ਸੀਗੀਆਂ ਅਤੇ ਹੁਣ ਹੋ ਗਿਆ ਕੰਮ ਡਨ। ਹੁਣ ਘੜੀ ਰਹਿਰਾਸ ਸਾਹਿਬ ਦਾ ਪਾਠ ਕਰਕੇ, ਮੈਡੀਟੇਸ਼ਨ ਕਰਕੇ ਘੜੀ, ਫਿਰ ਕਰਦੇ ਹਾਂ ਬਲੌਗ ਕੰਟੀਨਿਊ। ਬਣੇ ਰਹੋ ਬਲੌਗ ਦੇ ਨਾਲ। ਇਹ ਵਿਚਾਰੀ ਦੇ ਅੱਖ 'ਚ ਲੱਗ ਗਈ ਮੇਰੇ ਕੋਲ। ਸੌਰੀ ਸਵੀਟੀ, ਸੌਰੀ ਮੇਰਾ ਪੁੱਤ, ਜਾਣ ਕੇ ਨਹੀਂ ਮਾਰੀ ਸੀ ਮੈਂ। ਪੱਠਿਆਂ ਤੋਂ ਲਾਉਂਦੇ ਲਾਉਂਦੇ ਨੂੰ ਮੈਂ ਦਬਕਾ ਮਾਰਿਆ, ਉਹਦੇ ਅੱਖ 'ਚ ਉਂਗਲ ਵੱਜ ਗਈ, ਮੈਂ ਸੌਰੀ ਫੀਲ ਕੀਤਾ।
ਹਾਂ, ਆਹ ਦੇਖੋ ਇਹਨਾਂ ਦਾ ਘਰ। ਹਾਂ, ਬਾਏ ਕਰ ਦੋ, ਬਾਏ ਕਰ ਦੋ ਦੋਨੇ ਜਾਣੇ, ਬਾਏ ਕਰ ਦੋ, ਬਾਏ।
ਕਹਿੰਦੀ ਕਹਿੰਦੀ ਮੈਂ ਸਮਝ ਨਹੀਂ ਆਉਂਦੀ। ਮੈਂ ਕਿਹਾ ਟੀਚਰ ਬਤਾਊਗੀ ਘਰ ਕਿੰਦਾ ਬਣਾਉਣਾ। ਮੈਂ ਕਿਹਾ ਟੀਚਰ ਦੱਸੂਗੀ ਕਿੰਦਾ।
ਟੀਚਰ ਕੌਣ ਹੈ?
ਮੈਂ
ਓ ਮਾਈ ਗੋਡ, ਅੱਛਾ ਟੀਚਰ ਹੁਣੀ ਆਪ ਤਾਂ ਰੋਂਦੇ ਸਕੂਲੇ ਜਾਣ ਲੱਗੇ, ਟਿਊਸ਼ਨ ਜਾਣ ਲੱਗੇ।
ਟਿਊਸ਼ਨ ਜਾਣ ਲੱਗਿਆ ਅੱਜ ਮੈਂ ਰੋਇਆ
ਨਹੀਂ, ਹੁਣ ਤਾਂ ਬਹੁਤ ਆਪੇ ਜਾਂਦੀ ਦੌੜ ਕੇ ਮੇਰਾ। ਗਾਇਸ ਆ ਗਏ, ਸੂਸਾ ਪਹੁੰਚੇ ਹੀ ਆ ਜੇ। ਆ ਉਹਦੇ ਮੈਡਮ ਵੜ ਗਈ ਦੁਕਾਨ ਦੇ ਵਿੱਚ। ਕਰ ਲਓ ਨਮਸਕਾਰ ਤੁਸੀਂ ਵੀ ਗੁਰੂ ਘਰੇ, ਮਹਾਰਾਜ ਦਾ ਨਾਮ ਲਿਆ ਕਰੋ। ਔਖੇ ਟਾਈਮ ਫੇਰ ਤੁਹਾਨੂੰ ਪਤਾ ਔਖਾ ਟਾਈਮ ਆਉਂਦਾ ਹੀ ਨਹੀਂ ਹੈਗਾ। ਕੀ ਲੈਣਾ ਹੈ?
ਲੈਣਾ ਕੁਛ ਤੂੰ ਹੀ ਦੱਸੂਗਾ ਪਾ ਕੀ ਆ।
ਮੇਰੇ ਨਾਲ ਸੁਲਾ ਮਾਰਦੀ ਜਾਣ ਕੇ ਕਿ ਹਾਂ ਵੀ ਇਹ ਕੁਛ ਕਹੂਗਾ ਨਹੀਂ ਲੈਣ। ਲੈ ਲਈ, ਆ ਕੇ ਲੈ ਲਈ ਮੇਰੇ ਪੁੱਤ, ਪਹਿਲਾਂ ਮੱਥਾ ਟੇਕ ਕੇ ਆਈਏ। ਲੈਣੀ ਆ ਅੱਗੇ ਕਿਹੜਾ ਤੂੰ ਉੱਦਾਂ ਹੀ ਜਾਨੀ ਆ? ਮੈਡਮ, ਉਹ ਮੈਡਮ,
ਇਹ ਮਾਮਾ ਵੇਚਣ ਪੈਂਦਾ ਇਹ ਤੋੜ ਕੇ ਛੱਡਿਆ।
ਇਹ ਤਾਂ ਹੈਗਾ ਤੇਰੇ ਕੋਲ। ਮੈਨੂੰ ਲੱਗਦਾ ਇੱਥੇ ਖਿਡੌਣੇ ਜਿੰਨੇ ਪਏ ਆ ਹਨਾ, ਇਹਦੇ ਕੋਲ ਕੋਈ ਨਹੀਂ ਇੱਦਾਂ ਦਾ ਹੋਣਾ ਕਿ ਜਿਹੜਾ ਇਹਦੇ ਕੋਲ ਘਰੇ ਨਾ ਹੋਵੇ। ਇੱਕ ਵੀ ਚੀਜ਼ ਦੱਸ ਦੇ ਜਿਹੜੀ ਤੇਰੇ ਕੋਲ ਨਹੀਂ ਹੈਗੀ, ਇੱਦਾਂ ਦੱਸੀ ਮੈਨੂੰ ਆ ਸਾਰਿਆਂ ਚੋਂ ਚੈੱਕ ਕਰ, ਇੱਕ ਵੀ ਚੀਜ਼ ਦੱਸ ਦੇ ਕਿਹੜੀ ਤੇਰੇ ਕੋਲ ਨਹੀਂ ਹੈਗੀ।
ਆ ਤਾਂ ਹੈਗੀ ਆ, ਆ ਵੀ ਨਹੀਂ ਹੈਗੀ, ਆ ਵੀ ਨਹੀਂ ਹੈਗੀ।
ਕਿਉਂ ਨਹੀਂ ਹੈਗੀ? ਜੈਲੀ ਹੈਗੀ ਤੇਰੇ ਕੋਲ, ਆਹ ਦਿਲ ਵੀ ਹੈਗਾ ਆ, ਆਹ ਵੀ ਹੈਗੇ ਆ, ਆਹ ਜਿਹੜੇ ਜਮੈਂਟਰੀਆਂ ਇਹ ਹੈਗੀਆਂ, ਕਾਰ ਵੀ ਹੈਗੀ ਆ, ਐਨਕਾਂ ਵੀ ਹੈਗੀਆਂ ਆ।
ਇਹ ਪਾਣੀ ਦੀ ਬੈਗ ਥੋੜੀ ਦਵਾਈ ਤਾਂ
ਹਾਂ, ਲੈ ਕੇ ਤਾਂ ਗਈ ਪਿਛਲੀ ਵਾਰੀ ਇਹੀ ਲੈ ਕੇ ਗਈ ਆ।
ਇਹ ਥੋੜੀ
ਇੱਧਰ mummy ਵੀ ਸ਼ਾਪਿੰਗ ਤੇ ਲੱਗ ਗਈ ਆ।
ਹਾਂ, ਇਹਦੇ ਚ ਰਬੜ ਲੱਗੀ ਹੈ।
ਤੂੰ ਕੀ ਦੇਖਦੀ ਅੰਮੀ?
ਮੈਂ ਕੈਂਚੀ ਇੱਕ ਕਿੰਨੇ ਦੀ?
ਕੈਂਚੀ ਲੈ ਲਓ ਭਾਈ, ਲੈ ਲਓ, 20 ਰੁਪਏ ਦੇ ਦਿਓ ਸਿੱਧਾ 30 ਦੇ।
ਕਿੰਨੇ ਦੀ ਆ?
ਕੈਂਚੀ ਕਰਦੇ ਵੀ ਲੈ ਲੈ, ਲੈਣੀ ਤਾਂ ਅੰਮੀ
ਕਰਦਾ ਤਾਂ ਕਹਿੰਦੇ
ਪੌਣੀ।
ਪੌਣੀਆਂ ਲੈ ਲਈਆਂ ਦੋ।
mummy ਇਹ ਚ ਮੈਂ ਪਸੰਦ ਕਰੂੰ। ਹਾਂ,
ਡੱਬੇ ਭਾਈ ਲਿਆਂਦੇ ਨਹੀਂ ਵੱਡੇ, ਤੁਹਾਨੂੰ ਕਿਹਾ ਸੀ ਡੱਬੇ ਚਾਹੀਦੇ ਸੀ।
ਕਿੰਨੇ? ਇੱਕ ਆਹ ਆਇਆ ਭਾਈ ਨਵੇਂ ਡੱਬਾ,
ਇਹ ਨੀ ਚਾਹੀਦਾ,
ਕਿੰਨੇ ਦਾ ਸੈੱਟ ਹੈ ਇਹ?
100 ਰੁਪਏ ਦਾ ਸੈੱਟ ਆ ਦੇਖੋ, 100 ਰੁਪਏ ਦਾ ਸੈੱਟ ਡੱਬਾ 100 ਰੁਪਏ ਦਾ ਸੈੱਟ ਹੁੰਦਾ ਜੀ।
ਹੈਂ, ਕਿੰਨੇ ਦਾ ਹੈ? 100 ਦਾ ਨਾ। ਕਿੰਨੇ ਹੁੰਦੇ ਚ?
ਇਹਦੇ ਤਿੰਨ ਪੀਸ ਆ।
ਤਿੰਨ ਪੀਸ। ਹਾਂ,
ਵਧੀਆ ਡੱਬੇ ਆਏ ਭਾਈ, ਉਹਨਾਂ ਨਾਲੋਂ ਵੱਡੇ ਆ।
ਆਹੋ ਨਾ ਵੱਡੇ ਆ
ਇਹ ਨੀ ਲੈਣਾ mummy.
ਇਹ। ਭਾਜੀ ਉੱਥੇ ਹੁੰਦਾ ਗੁਰੂ ਘਰ ਦੇ ਸਾਹਮਣੇ, ਘਰ ਦਾ ਇੱਕ ਸਮਾਨ ਸਮੂਨ ਕੋਈ ਆਪਣੇ ਕੀ ਉਹਨੂੰ ਕਹਿੰਦੇ ਆ ਯਾਰ, ਆਪਣੇ ਆ ਪੀਜ਼ਾ ਪੂਜਾ ਪੀਜ਼ਾ ਕਹਿੰਦੇ ਸੌਰੀ, ਆਪਣੇ ਬਦਾਮ ਹੋ ਗਏ, ਕਾਜੂ ਕੁਜੂ ਹੋ ਗਏ, ਹੈਂ
ਹੋਰ ਮੈਂ ਪਸੰਦ ਕਰੂੰ
dry fruit, sorry dry fruit ਜ਼ਿਆਦਾ ਆ ਗਏ।
ਇੱਧਰ ਜਾ।
ਯਾਰ। mummy ਆ ਕੋਟੀਆਂ ਲੈ ਲਾਂ ਮੈਂ।
ਕੁਰਸੀਆਂ ਤਾਂ ਹੈਗੀਆਂ ਹੈਂ,
ਉਹ ਡੱਬੇ ਦਿਖਾਣਾ ਭਾਈ ਤੈਨੂੰ, ਵਧੀਆ ਚ ਆਏ ਥੋੜੇ ਡੱਬੇ।
ਦਿਖਾ ਦਿਓ, ਦਿਖਾ ਦਿਓ ਕੋਈ।
ਪਸੰਦ ਆ ਫਿਰ ਆਏ, ਨਹੀਂ ਤਾਂ ਕੋਈ ਗੱਲ ਲਾ ਦਿਆਂਗੇ ਤੈਨੂੰ ਵੀ।
ਭਾਈ ਕਹਿੰਦਾ ਦਿਖਾ ਲਈ ਦਿੰਦਾ ਤੁਹਾਨੂੰ।
ਕਰ
ਅੱਛਾ, ਇਹ ਕਲਰ ਹੋਰ ਆ ਨਾ?
ਇਹ ਵਧੀਆ ਡੱਬੇ ਆ ਥੋੜੇ।
ਓਕੇ, ਹਾਂ, ਇਹ ਡਿਜ਼ਾਈਨ ਵੀ ਸੋਹਣਾ ਉਹਦੇ ਨਾਲ। ਇਹ ਕਿੰਨੇ ਚ?
ਇਹ ਤਾਂ 100 ਰੁਪਏ ਦਾ ਲੱਗਦਾ, 150 ਰੁਪਏ ਨੂੰ, ਪਰ ਆਪਾਂ ਤੈਨੂੰ 100 ਦਾ ਲਾ ਤੈਨੂੰ 100 ਦਾ ਦੇ ਦੇਣਾ ਕਿਉਂਕਿ ਆਪਾਂ ਨੂੰ 90 ਆਇਆ ਤਾਂ 100 ਦਾ ਲਾ ਲੈਣਾ।
100 ਚ। ਉਹਦਾ 150 ਦਾ ਨਾ, ਆਪਣੇ ਲਈ 100 ਦਾ। ਠੀਕ ਹੈ, ਚੱਲ ਆ ਕੇ ਲੈ ਲੈਂਦੇ ਹਾਂ, ਚਲਿਏ।
ਆ ਲੈ।
ਆ ਵੀ 100 ਰੁਪਏ ਦਾ ਸੈੱਟ ਤੁਹਾਨੂੰ ਦੇ ਦੇਣਾ।
ਉਹਦਾ 150 ਦਾ ਆਇਆ, 100 ਦਾ।
ਕਿੰਨਾ ਦਾ
ਉਹਦਾ 150 ਦੀ ਸੇਲ ਆ, ਮੈਨੂੰ ਕਹਿੰਦਾ 150 ਦੀ ਸੇਲ ਪੈਂਦਾ, 100 ਰੁਪਏ ਦਾ ਲਾ ਦੇਣਾ ਤੈਨੂੰ।
ਨਹੀਂ, ਅਸੀਂ ਹੁਣ ਆਹ ਸਮਾਨ ਲੈ ਲਿਆ ਸੀ, ਦੇਖਦੇ।
ਖੰਡ ਖੁੰਡ ਪਾਉਣ ਨੂੰ ਡੱਬੇ ਨਾਲ।
ਕੋਈ ਨੀ, ਕੋਈ ਨੀ।
ਕਿਹੜਾ? ਕੀ ਕੀ ਲੈ? ਪੀੜੀ ਵੀ ਪੀੜੀ ਕਰਨੀ ਸੁਖਨੀ।
ਯਾਰ।
ਇਹ ਕਿੰਨੇ ਕਿੰਨੇ ਦੀ ਪੀੜੀ?
ਪੀੜੀ 100-100 ਰੁਪਏ ਦੀ, ਵਧੀਆ ਪੀੜੀ ਫਸਟ ਦੀ,
100 ਰੁਪਏ
100-100 ਰੁਪਏ
ਜਿੱਦਾਂ ਮਰਜ਼ੀ।
ਦੀ।
ਦੀ।
ਹਾਂ, 100-100 ਰੁਪਏ ਦੀ ਪੈਣੀ।
100 ਰੁਪਏ ਦੀ।
ਹੂੰ।
ਇੰਨੀ ਸਸਤੀ।
ਅਭੀ ਮੈਂ ਇਹਨੇ 100 ਰੁਪਈਆ ਮੈਂ ਫੜਾਈ ਤੈਨੂੰ, ਫੜਾਤੇ ਮੈਂ ਨਾ।
ਹਾਂ,
ਹਾਂ।
100 ਰੁਪਏ ਇੰਨਾ ਹੁੰਦਾ।
ਆ ਕਿੰਨੇ
ਇਹ 50-50 ਰੁਪਏ ਦੀ ਪੈਂਦੀ ਬਾਲਟੀ ਆ।
ਆ ਕਿੰਨੇ ਬਣੇ ਟੋਟਲ?
ਸਮਾਨ ਸਸਤਾ ਹੀ ਹੈ ਯਾਰ, ਇੰਨਾ ਮਹਿੰਗਾ ਨਹੀਂ ਲਾਉਂਦਾ ਭਾਈ, ਜਿੱਦਾਂ ਸ਼ਹਿਰਾਂ 'ਚ ਮਹਿੰਗੇ ਹੁੰਦੇ ਨਾ।
ਇਹ ਦੋ ਬਾਲਟੀਆਂ ਭੈਣ ਜੀ।
ਪਾਣੀ ਮੈਂ ਕਿਹਾ ਡੋਲੂਆਂ 'ਚ ਰੱਖੀਦਾ, ਬਾਲਟੀਆਂ ਦੋ ਭਰ ਕੇ ਰੱਖ ਲਾ।
ਵਿੱਚ ਟੋਕਰੀ ਵਿੱਚ ਆ ਸਾਰਾ ਸਮਾਨ ਹੋ ਗਿਆ।
ਹਾਂ, ਕਿੰਨੇ ਦਾ ਬਣਾਇਆ?
ਆ ਲਿਆ ਗਾਇਸ ਆਪਾਂ ਵਿੱਚ ਟੋਕਰੀਆਂ ਵਿੱਚ ਵਿੱਚ ਕੈਂਚੀ ਜੀ ਵੀ ਇੱਕ
ਤੇ ਦੂਜੀਆਂ ਭਾਈ ਕੋਈ ਨਾ, ਤੁਸੀਂ ਦੇਖ ਲਓ। ਉਹ ਤਾਂ ਨੀ ਲੈਣੀ ਦੂਜੀ ਕੱਦ ਹੈਗੀਆਂ ਕੱਦ।
ਹੈ ਕਰ ਦੇ ਹੈਗੀ ਗੱਡੀ ਜੀ ਰੱਖ ਦੇਣੇ ਆ।
ਕਰਦਾ ਤਾਂ ਹੈਗੇ ਆ। ਪਾਣੀ ਲੈ ਲਈ।
ਪੌਣੀ ਰੱਖ ਪਤਾ, ਇਦਾਂ ਹੀ ਚੱਕਣੀ ਚੀਜ਼ ਆ, ਉੱਥੇ ਰੱਖ।
ਚਾਹੀਦੀ।
ਇਹ ਚੱਲ।
ਇਦਾਂ ਨਹੀਂ ਲਈਦੀ, ਤੈਂ ਕਹਿੰਦੀ ਪਾਉਣੀ ਚਾਹੀਦੀ ਉੱਥੇ ਤਾਂ ਦੇ ਵਿੱਚ ਰੱਖ।
ਇੱਕ ਮਿੰਟ ਦੇਖਤਾ ਹੈ ਇਹ।
ਡੱਬੇ ਲੈਣੇ ਆ, ਡੱਬੇ ਵੀ ਲੈ ਲੈਣੇ ਸੀ ਮੈਂ, ਲੈ ਲੈ 100 ਦੇ ਚਾਰ ਚਾਰ ਪੰਜ ਕੁ। ਚੱਲ ਫੇਰ ਲੈ ਲਾਂਗੇ ਡੱਬੇ। ਚਲੋ ਆ ਲਿਆ ਸਮਾਨ ਗਾਇਸ, ਸ਼ਾਪਿੰਗ ਕਰ ਲਈ ਸੁਸਾਂ ਹਰੇਕ ਐਤਵਾਰ। ਲਓ ਜੀ, ਆਉਂਦੇ ਪਾਪੜ। ਹੋਰ ਕਿੱਦਾਂ? ਨਹੀਂ ਨਹੀਂ, ਪਿੰਡ ਵੀ ਇਹੀ ਆਉਣਾ ਨਾ ਤੁਸੀਂ, ਹਨਾ?
ਵਧੀਆ। ਹਾਂਜੀ, ਨਹੀਂ ਹੋਣਾ। ਤੈਨੂੰ ਪੁਰਾਣਾ ਬੰਦਾ, ਤੈਨੂੰ ਸਾਰਾ ਪਤਾ ਹੈ।
ਤਲਵੰਡੀ ਰਹੀ ਆ। ਹਾਂ ਹਾਂ, ਇਹਨੂੰ ਸਾਰੇ ਪਤਾ। ਸੁਖੋ, ਇੱਧਰ ਦੇ, ਇੱਧਰ ਦੇਖਾ।
ਆ ਜਾ, ਆ ਜਾ, ਮੱਥਾ ਟੇਕ ਕੇ ਆ ਜਾ ਫਿਰ। ਕੋਈ ਨਾ, ਉਹ ਕੋਈ ਨਾ, ਆ ਕੇ ਮੁੜ ਕੇ ਦੇਣਾ ਜਾ।
ਮੈਨੂੰ ਨੀ ਦੇਣਾ? ਮੈਨੂੰ ਦੇਣਾ?
ਕਿੰਨਾ?
ਮੈਨੂੰ ਨੀ ਦੇਣਾ?
ਖਟਿਆਈ ਬਸ।
ਅੱਲਾ ਹੋ ਗਿਆ।
ਨੈਸ਼ ਲੱਗ ਗਈ ਮੇਰੀ ਸੁਖਨੀ, ਮੇਰੀ ਨੀਤ ਲੱਗ ਗਈ ਵਿੱਚ, ਮੇਰਾ ਜੀ ਸੀਗਾ। ਚੱਲ ਕੋਈ ਨਹੀਂ, ਸੱਟ ਦੇ ਨੇ ਹੋਰ ਦੇ ਦੇ।
ਬਿਨਾਂ ਕਰਮਾਂ ਤੋਂ ਚੀਜ਼ ਨਹੀਂ ਖਾਧੀ ਜਾਂਦੀ। ਸੁੱਕਾ ਲੈ
ਹਾਂ,
ਆ ਜਾ, ਆ ਜਾ, ਮੱਥਾ ਟੇਕ ਕੇ ਆ ਜਾ।
ਨਾਲੇ ਸੋਸ ਨਾ ਪਵਾ।
ਪੇਟੀਐਮ ਚੱਲਦਾ ਤੇਰੇ ਕੋਲ? ਪੇਟੀਐਮ?
ਹਾਂਜੀ।
ਹਾਂ, ਦੱਸਦੀ ਆ ਸੇਮ ਬਾਲਟੀਆਂ ਕਿੰਨੇ ਕਿੰਨੇ ਲਏ?
ਤੈਨੂੰ ਕੀ ਪਤਾ ਪੇਟ। 100-100 ਰੁਪਏ ਦੀ।
100 100 ਦੀ।
ਇਹ 50 ਰੁਪਏ ਸਮਾਨ।
ਜਾਣੀ ਕਿ ਇੱਥੋਂ ਜਾਣੀ ਕਿ ਘੱਟੋ ਘੱਟ 50 ਰੁਪਏ ਦਾ ਫਰਕ ਆ। ਜੇ 100 ਰੁਪਏ ਦੀ ਕੋਈ ਚੀਜ਼ ਆ, ਉਹ 50 ਰੁਪਏ ਦੀ ਹੈ। ਜਾਣੀ ਕਿ ਸ਼ਾਮ 84 ਨਾਲੋਂ ਸਸਤਾ ਹੈ, ਜਾਣੀ ਕਿ ਇੱਥੇ ਬੰਦੇ ਕੋਲ ਕੋਈ ਵੀ 100 ਦੀ ਚੀਜ਼ ਉਹ 50 ਦੀ, 200 ਦੀ ਚੀਜ਼ ਉਹ 150 ਦੀ, ਜਾਣੀ ਕਿ ਸਸਤੀ ਹੈ ਇੱਥੇ। mummy ਦਾ ਬੁੜੀਆਂ ਦਾ ਤੁਹਾਨੂੰ ਪਤਾ ਲੈਂਦੀ ਰਹਿੰਦੀ ਇੱਦਾਂ ਦਾ ਸਮਾਨ, ਕੱਪ ਗਲਾਸੀਆਂ ਹੀ ਆ। ਚੱਲ ਸੁੱਖੋ, ਚੱਲ ਚਲੀਏ। ਖੂਹ ਦਿਖਾਉਂਦਾ ਤੁਹਾਨੂੰ ਪੁਰਾਣਾ। ਆ ਇਹ 'ਚ ਹੁਣ ਕੱਢਦੀਆਂ ਪਲਾਸਟਿਕ ਵਾਲੀਆਂ ਟਿੰਡਾਂ। ਆਹ ਤੇ ਗੇੜ ਕੇ ਹਨਾ ਇੱਥੇ ਘੁਮਾ ਕੇ ਕਰ ਲਓ ਦਰਸ਼ਨ। ਚਲੋ ਹੁਣ ਚੱਲ ਪਏ ਆ, ਉਹ ਆਉਂਦੇ ਪਏ, ਬਸ ਮੈਂ ਚੱਲ ਪੈਣਾ। ਦੇਖੋ ਪੁਰਾਣੇ ਬਲਦ ਜੋੜ ਕੇ ਜਦ ਦੌੜਾਉਂਦੇ ਹੁੰਦੇ ਹਲਟੀਆਂ ਤੇ ਮੇਲੇ। ਦੇਖੋ ਕਿੰਨੀਆਂ ਗੱਡੀਆਂ ਲੱਗ ਗਈਆਂ, ਪਹਿਲਾਂ ਕੋਈ ਨਹੀਂ ਸੀਗੀ। ਹੁਣ ਸ਼ਾਮ ਦਾ ਟਾਈਮ ਆ, ਹੁਣ ਆਈ ਜਾਣੀ ਸੰਗਤ।
ਲੋਕੀ ਦੇਖ ਲਓ ਗੁਰਦੁਆਰੇ ਵੀ ਉਹ ਨਹੀਂ ਕਰਦੇ ਹੈਗੇ। ਤੇ ਤੁਸੀਂ ਜੇ ਲਾਉਣੀ ਆ ਬਾਹਰ, ਮੈਂ ਵਾਸ਼ਰੂਮ ਕਰਨ ਗਿਆ, ਜਿਹੜਾ ਸਿੰਕ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ ਵਾਸ਼ਰੂਮ ਵਾਲਾ, ਉਹਦੇ ਵਿੱਚ ਕੂਲਿਪਾਂ ਸਿੱਟੀਆਂ ਆ। ਤੇ ਇੱਧਰ ਆਲੇ ਦੁਆਲੇ ਖੇਤ ਆ, ਹੋਰ ਕਿਤੇ ਮਰ ਲਿਆ ਕਰੋ, ਸਿੱਟ ਲਿਆ ਕਰੋ, ਤੇ ਉਹਦੇ ਵਿੱਚ ਸਿੱਟੀਆਂ ਹੈਗੀਆਂ। ਚਲੋ ਹੁਣ ਗਾਇਸ ਕਰਦੇ, ਹੁਣ ਘਰੇ ਜਾ ਕੇ ਮਿਲਦੇ ਆ ਆਪਾਂ। ਕੀ ਲੈ ਲਵਾਂ ਜਾਣ ਲੱਗੇ। ਸੁਖਨੀ ਆ ਜਾ। ਲੈ ਕੇ ਹਟੀ ਆ। ਕੀ ਲਿਆ ਦਿਖਾਈ ਤਾਂ ਦਿਖਾਈ।
ਮੈਂ ਨਹੀਂ ਦਿਖਾਉਣਾ।
ਆ ਜਾ ਆ ਜਾ, ਤੈਨੂੰ ਦੱਸਦਾ ਮੈਂ।
ਸਾਰੀਆਂ ਚੀਜ਼ਾਂ ਤੂੰ ਲਈਆਂ, ਨਵੀਂ ਕਿਹੜੀ ਉੱਥੇ ਆਈ ਆ? ਸਾਰੀਆਂ ਪੁਰਾਣੀਆਂ ਹੀ।
ਉਹ ਨਵੀਂ ਚੀਜ਼ ਤਾਂ ਕੋਈ ਵੀ ਨਹੀਂ ਆਈ, ਸਾਰੀਆਂ ਤਾਂ ਲਈਆਂ ਸੁੱਖੂ।
ਪਾ ਸੁਣੀ, ਮੈਂ ਕਿਹਾ ਟਾਰਚ ਦੇਖ ਇੰਨੀ ਸੋਹਣੀ ਸੀ।
ਹਾਂ
ਮੈਂ ਕਿਹਾ ਜਿਹੜੇ ਰਾਤ ਨੂੰ ਚੱਲ ਵੀ ਸਕਦੀ ਆ।
ਹਾਂ,
ਮੈਂ ਕਿਹਾ ਜੇ ਕਿਤੇ ਘੁੰਮਣਾ ਹੋਊਗਾ ਤਾਂ ਮੈਂ ਕਿਹਾ ਜੇ ਬਾਹਰ ਸੈਰ ਕਰਨੀ ਹੋਵੇ ਫਿਰ ਉਦੋਂ ਲਈ ਜਗਾਵਾਂਗੇ। ਇੱਕ ਮੈਂ ਟਾਰਚ ਲਿਆ ਕੇ ਦਿੱਤੀ।
ਅੱਛਾ, ਬਾਹਰ ਸੈਰ ਕਰਨੀ ਹੋਵੇ ਟਾਰਚ ਜਗਾ ਲਾਂਗੇ ਹਨਾ।
ਹਾਂ, ਟਾਰਚ ਵੀ ਦੇ ਇੱਕ ਵੀ ਨਹੀਂ ਲਿਆ ਕੇ ਦਿੱਤੀ।
ਬਹੁਤ ਸਿਆਣੀ ਆ ਤੂੰ। ਚੱਲ ਹਾਂ, ਲੈ ਲਿਆ ਹੁਣ ਤੂੰ। Thank you ਬੋਲਦੇ ਹੋਏ।
Thank you.
ਗੁੱਸੇ 'ਚ ਬੋਲਿਆ thank you.
ਨਹੀਂ ਆ ਉਹਦੇ ਘੜ ਕੇ ਘੜ ਕੇ ਆ ਤੇ ਕਿੰਨਾ ਜਮਾ ਕਰਤਾ। ਆ ਕੀ ਕਰਤਾ ਪਤੇ? ਉਨੀ ਕੁ ਘੜਨੀ ਬੁੱਗੂ ਜਿੰਨੀ ਕੁ ਆਪਾਂ ਨੂੰ ਲੋੜ ਆ। ਆਹ ਜਿੱਦਾਂ ਹੁਣ ਇਹਦਾ ਸਿੱਕਾ ਨਿਕਲਿਆ ਹੈ ਨਾ ਵਿੱਚੋਂ, ਹੁਣ ਲਿਖ ਲੈਣਾ ਤੂੰ। ਜਦੋਂ ਐਨ ਮੁੱਕਿਆ ਮੂਹਰੇ ਫੇਰ ਤਾਂ ਘੜਨੀ ਆ, ਤੂੰ ਤਾਂ ਘੜ ਘੜ ਕੇ ਉਦਾਂ ਮਕਾਈ ਜਾਂਦੀ ਆ।
ਯਾਰ ਸਾਰੀਆਂ ਥੋੜੀ ਆ ਰਹੀਆਂ ਇੱਕ ਕੰਮ ਕਰ। ਮਾਮੂ ਆ ਤੂੰ ਕਰ ਦੇਖਾ।
ਲੈ ਮੈਂ ਕਰ। ਸੈਰ ਦਾ ਟਾਈਮ ਆ। ਆ ਮੇਰੇ ਕੋਲ ਹੈਗੇ ਚੌਲ। ਇਹ ਉਹੀ ਆ, ਭੋਗ ਤੇ ਨਹੀਂ ਗਏ ਸੀ ਆਪਾਂ ਪਰਸੋਂ, ਨਹੀਂ ਸੌਰੀ ਕੱਲ, ਤੇ ਉਹਨਾਂ ਨੇ ਪ੍ਰਸ਼ਾਦ ਚੌਲ ਤੇ ਸਾਰਾ ਕੁਝ ਭੇਜਿਆ ਸੀਗਾ। ਤੇ mummy ਕਹਿੰਦੀ ਢੇਰਾਂ ਤੇ ਸਿੱਟ ਦੇ। ਮੈਂ ਕਿਹਾ ਢੇਰਾਂ ਤੇ ਨਹੀਂ ਸਿੱਟਣੇ, ਮੇਰੇ ਦਿਮਾਗ 'ਚ ਆ ਗਿਆ। ਮੈਂ ਕਿਹਾ ਇੱਥੇ ਟੂਣਾ ਕਰਦੇ ਆ ਚਰਸਤੇ 'ਚ ਰੱਖ ਕੇ, ਆਪਣੇ ਘਰ ਵਾਲਾ ਰਾਹ ਨਹੀਂ ਜਿਹੜਾ। ਹੁਣ ਦੇਖਿਓ ਸਾਰੇ ਟੇਢੇ ਹੋ ਹੋ ਲੰਘਣਗੇ। ਇੱਧਰ ਨੂੰ ਵੀ ਘਰ ਹੈ, ਉੱਧਰ ਨੂੰ ਵੀ ਘਰ ਹੈ। ਇੱਥੇ ਆਪਾਂ ਕਰਤਾ। ਹੁਣ ਦੇਖੋ ਲੋਕਾਂ ਸਾਰਿਆਂ ਨੂੰ ਇਹੀ ਲੱਗਣਾ ਟੂਣਾ ਕਿ ਟੂਣਾ ਕੀਤਾ ਕਿਸੇ ਨੇ। ਦੇਖੋ ਸਾਰਿਆਂ ਨੇ ਘੁੰਮ ਘੁੰਮ ਕੇ ਜਾਣਾ ਇੱਦਾਂ ਸਾਈਡਾਂ ਨੂੰ। ਦੇਖਦੇ ਹਾਂ, ਸਵੇਰੇ ਗਲਤੀ ਕੀਤੀ, ਸਵੇਰੇ ਕਰਨਾ ਸੀ ਸਵੇਰੇ, ਫਿਰ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਉਹ ਹੋ ਜਾਂਦਾ, ਪਰ ਕੋਈ ਨਹੀਂ, ਰਾਤ ਨੂੰ ਵੀ ਹੁਣ ਕੋਈ ਆਊਗਾ, ਧਿਆਨ ਨਾਲ ਆਊਗਾ ਦੇਖ ਕੇ। ਦੇਖਦੇ ਹਾਂ ਹਜੇ ਫਿਲਹਾਲ ਕੋਈ ਆਉਂਦਾ ਕਿ ਨਹੀਂ ਆਉਂਦਾ। ਨਾਲੇ ਮੇਰੇ ਸਟੈਪ ਥੋੜ੍ਹੇ ਜਿਹੇ ਰਹਿੰਦੇ, ਉਹ ਪੂਰੇ ਕਰ ਲਵਾਂ। ਓ ਮਾਈ ਗੋਡ, ਅੱਜ ਦਿਨ ਕੀ ਹੈ? ਅੱਜ ਮੈਨੂੰ ਲੱਗਦਾ ਸ਼ਨੀਵਾਰ ਆ। ਗਲਤੀ ਕੀਤੀ ਵੀਰਵਾਰ, ਪਰ ਹੁਣ ਚੌਲੇ ਉੱਥੋਂ ਆਏ ਸੀ, ਉੱਦਾਂ ਵੀਰਵਾਰ ਨੂੰ ਬਣਾ ਕੇ ਆਪ ਰੱਖ ਕੇ ਸੱਟ ਦੇਵੇ। ਨਹੀਂ ਤਾਂ ਜ਼ਿਆਦਾਤਰ ਬੁੜੀਆਂ ਕਈ ਪਿੰਡਾਂ ਦੀਆਂ ਕਰਦੀਆਂ ਹੁੰਦੀਆਂ ਨਾ, ਅੱਜ ਵੀਰਵਾਰ ਨਹਾਉਣਾ ਨਹੀਂ, ਅੱਜ ਉਹ ਆ ਦਿਨ ਆ, ਕਈ ਵਿਚਾਰ ਕਰਦੇ ਇੱਦਾਂ। ਪਰ ਮੈਂ ਆਪਾਂ ਨੇ ਤਾਂ ਚੱਲ ਸਾਰੇ ਦਿਨ ਪਰਮਾਤਮਾ ਦੇ ਸੇਮ ਹੀ ਹੁੰਦੇ ਆ, ਕਈ ਕਰਦੇ ਇੱਦਾਂ। ਸੋ ਹੁਣ ਦੇਖੀ ਜਾਇਓ, ਹੁਣ ਮੈਂ ਬੁੜੀਆਂ ਨੇ ਕਹਿਣਾ ਭੈਣ ਜੀ, ਆਲੇ ਦੁਆਲੇ ਗੱਲਾਂ ਕਰਨੀਆਂ, ਭੈਣ ਜੀ ਚੌਲ ਸਿੱਟੇ ਹੋਏ ਕਿਸੇ ਨੇ।
ਕਿਤੇ ਉਹੀ ਗੱਲ ਨਾ ਹੋਵੇ, ਮੈਨੂੰ ਬਦ ਲੱਗ ਜਾਣ, ਕਹਿਣਾ ਬੇੜਾ ਬਹਿ ਜਾਵੇ ਜਿਹਨੇ ਕੀਤਾ। ਬੁੜੀਆਂ ਐਂ ਕਹਿੰਦੀਆਂ ਹੁੰਦੀਆਂ ਪਿੰਡਾਂ 'ਚ, ਤੁਹਾਨੂੰ ਪਤਾ ਹੀ ਆ। ਚਲੋ ਕੋਈ ਨਹੀਂ, ਦੇਖੀਓ ਮਹਾਰਾਜ ਦੇਖਦਾ, ਆਪਾਂ ਕਿਹੜਾ ਕਿਸੇ ਦਾ ਗਲਤ ਕਰਨ ਨੂੰ ਕੀਤਾ, ਇਹ ਤਾਂ ਸ਼ੁਗਲ ਲਾਇਆ ਘੜੀ। ਬਲੌਗ ਦਾ ਕਰਦੇ ਇੱਥੇ ਦਾ ਐਂਡ, ਮਿਲਾਂਗੇ ਹੁਣ ਆਪਾਂ ਨਵੇਂ ਬਲੌਗ ਦੇ ਵਿੱਚ। ਦੇਖਿਆ ਯਾਰ, ਸਵੇਰੇ ਸ਼ਾਮ ਨੂੰ ਆਦੇ ਹੱਥ ਐਨ ਸੁੰਨ ਹੋਣ ਡਿਆ ਵਾ, ਦਿਨੇ ਬਸ ਚੱਲ ਇੰਨਾ ਵਧੀਆ ਧੁੱਪ ਆ ਜਾਂਦੀ ਹੈ। ਹਜੇ ਉਹ ਗੰਦਾ ਜਿਹਾ ਮੌਸਮ ਆਉਣਾ, ਧੁੰਦਾਂ, ਮੀਂਹ ਪੈਣਾ, ਚਿੱਕੜੋ ਚਿੱਕੜੀ, ਉੱਧਰੋਂ ਇੰਨੀ ਠੰਡ, ਓ ਮਾਈ ਗੋਡ। ਗਰਮੀ ਤੁਹਾਨੂੰ ਪਤਾ ਹੀ ਹੈ ਕਿੱਦਾਂ ਮੁੜਕ ਮੁੜਕ ਹੀ ਹੋਇਆ ਹੁੰਦਾ ਗਰਮੀ ਦੇ ਵਿੱਚ, ਹੈ ਨਾ। ਰੱਬ ਵੀ ਕਹਿੰਦਾ ਹੁਣ ਇਹ ਤਾਂ ਡਰਾਮੇ ਕਰਦੇ ਆ, ਸਿਆਲਾਂ ਨੂੰ ਕਹਿੰਦੇ ਗਰਮੀ ਹੋਵੇ, ਗਰਮੀਆਂ ਨੂੰ ਕਹਿੰਦੇ ਆ ਠੰਡ ਹੋਵੇ, ਠੰਡ ਵਧੀਆ ਆ, ਹੈ ਨਾ। ਚਲੋ ਐਨੀਵੇ, ਮਿਲਦੇ ਆ ਨਵੇਂ ਬਲੌਗ 'ਚ। ਗਲਤੀ ਭੁੱਲ ਚੁੱਕ ਮਾਫ, ਲਾਈਕ ਸਬਸਕ੍ਰਾਈਬ ਕਰ ਦਿਓ। ਧੰਨਵਾਦ, bye, see you, bye guys.